ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਕੰਦੇ ਵਾਲਾ ਬਾਈ ਜੱਗੂ ਕੋਲੇ ਪਹੁੰਚੇ ਆ। ਦੋਸਤੋ, ਇੱਕ ਟੌਪ ਦੀ ਜਰਸੀ ਹੈ ਬਾਈ ਕੋਲੇ, ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਨਾਂ ਦੱਸਿਓ ਭਰਾ ਆਪਣਾ।
ਨਾਮ ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ। ਬਾਈ ਨੰਬਰ ਵੀ ਦੱਸ ਦੀ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ।
ਠੀਕ ਆ। ਇੱਕ ਵਾਰੀ ਆਪਣੇ ਇੱਥੇ ਪਿੰਡ ਦਾ ਐਡਰੈਸ ਦੱਸਿਓ ਭਰਾ।
ਪਿੰਡ ਮਕਾਨ ਸਿੰਘ ਵਾਲਾ ਜੀ।
ਪਿੰਡ ਮਕੰਦ ਸਿੰਘ ਵਾਲਾ।
ਹਾਂਜੀ, ਜ਼ਿਲ੍ਹਾ ਨੂੰ ਮੁਕਤਸਰ ਸਾਹਿਬ ਪੈਂਦਾ।
ਠੀਕ ਆ।
ਇਧਰੋਂ ਫਰੀਦਕੋਟ ਦੇ ਵੀ ਨੇੜੇ ਆ ਜਾਂਦਾ, ਸਾਦਿਕ ਦੇ ਜਮਾਂ ਹੀ ਨੇੜੇ ਆ।
ਠੀਕ ਆ ਬਈ।
ਹਾਂ, ਮੁਕਤਸਰ ਤੋਂ ਫਿਰੋਜ਼ਪੁਰ ਰੋਡ ਤੇ ਕਹਿ ਸਕਦੇ ਵੀ ਸਾਦਿਕ ਦੇ ਨੇੜੇ ਆ ਕੇ ਪੈ ਜਾਂਦਾ ਪਿੰਡ ਇਹ।
ਠੀਕ ਆ।
ਹਾਂਜੀ, ਭੰਗੇ ਵਾਲੇ ਅੱਡੇ ਤੋਂ ਵੀ ਆ ਸਕਦੇ ਆ ਤੇ ਗੁਰੂ ਸਾਹਿਬ ਵੀ ਨੇੜੇ ਪੈਂਦਾ ਆਪਾਂ ਨੂੰ।
ਲਓ ਵੀ ਸੱਜਣੋ, ਬਾਈ ਨੇ ਐਡਰੈਸ ਵੀ ਦੱਸਤਾ, ਬਾਕੀ ਨੰਬਰ ਸਕਰੀਨ ਤੇ ਲੱਗਿਆ ਹੋਊਗਾ, ਤੁਸੀਂ ਇਸ ਨੰਬਰ ਤੇ ਪੂਰਾ ਬਾਅਦ ਚ ਵੀ ਸਮਝ ਸਕਦੇ ਆ। ਤੇ ਇੱਕ ਬਾਈ ਫਿਰ ਅੱਜ ਇੱਕ ਹੀ ਜਰਸੀ ਆਪਣੇ ਕੋਲੇ?
ਹਾਂਜੀ ਬਈ, ਇੱਕ ਹੀ ਆ।
ਠੀਕ ਆ।
ਗਾਵਾਂ ਤਾਂ ਹੋਰ ਵੀ ਲਈਆਂ ਸੀ, ਸੇਲ ਹੋ ਗਈਆਂ ਇਹ, ਪਰ ਹੁਣੇ ਲਈ ਸੀ ਆਪਾਂ ਘੰਟਾ ਕੁ ਪਹਿਲਾਂ। ਬਸ ਤੈਨੂੰ ਫੋਨ ਕਰ ਲਿਆ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ, ਬੈੜ ਸੋਹਣੀ ਹੈ, ਚੰਗੀ ਹੈ।
ਠੀਕ ਠੀਕ ਆ।
ਹਾਂਜੀ ਬਈ।
ਲਓ ਵੀ ਸੱਜਣੋ, ਵੈੜ ਵਾਕਈ ਚੰਗੀ ਆ। ਪੂਰੀ ਜਾਣਕਾਰੀ ਬਾਈ ਜੀ ਇਹਦੀ ਕੀ ਆ, ਕਿੰਨਵੇਂ ਸੂਏ ਸੂੰਦੀ ਆ, ਕਿੰਨਾ ਚਿਰ ਰਹਿੰਦਾ ਗੱਭਣ?
ਇਹ ਬਈ ਜੀ ਪਹਿਲੇ ਸੂਏ ਸੂਣਾ, ਖੀਰੀ ਆ ਮੂੰਹੋਂ ਹਜੇ।
ਮੂੰਹੋਂ ਖੀਰੀ ਆ।
ਹਾਂਜੀ, ਮਾਲਕ ਦੱਸਦੇ ਵੀ ਅਠਾਰਾਂ ਉੱਨੀ ਮਹੀਨਿਆਂ ਦੀ ਹੋਊਗੀ ਅੰਦਾਜ਼ਾ।
ਅਠਾਰਾਂ ਉੱਨੀ ਮਹੀਨਿਆਂ ਦੀ ਮਾਲਕਾਂ ਨੇ ਦੱਸਿਆ।
ਹਾਂ, ਪੂਰੀ ਚੰਗੇ ਕੱਦ ਕਾਠ ਵਾਲੀ ਆ, ਦਰਮਿਆਨੀ ਵੀ ਨਹੀਂ ਕਹਿ ਸਕਦੇ, ਆਪਦੀ ਉਮਰ ਮੁਤਾਬਕ ਉਹਦੇ ਨਾਲੋਂ ਉੱਚੀ ਆ। ਤੁਹਾਡੇ ਸਾਹਮਣੇ ਦੋ ਅਗਲੀ ਗਾਂ ਖੜੀ ਆ।
ਸਹੀ ਗੱਲ ਆ, ਕ੍ਰਾਸ ਨਾਲੋਂ ਉੱਚੀ ਆ ਵਾਕਈ ਦੀ।
ਚੰਗੇ, ਹਾਂ, ਕ੍ਰੋਸ ਨਾਲ ਪਰਲੇ ਪਾਸੇ ਕ੍ਰੋਸ ਗਾਂ ਖੜੀ, ਉਹਦੇ ਨਾਲ ਉੱਚੀ ਆ।
ਹੂੰ
ਕੱਦ ਵਜਨ ਆਪਦੀ ਉਮਰ ਮੁਤਾਬਕ ਬਹੁਤ ਆ ਵੱਛੀ ਦਾ।
ਬਹੁਤ ਆ, ਤੇ ਬਾਕੀ ਹਜੇ ਹੋਰ ਵੀ ਕਰੂਗੀ।
ਹਜੇ ਹੋਰ, ਹਜੇ ਦੋਂਦੀ ਹੋਣਾ, ਚੌਗੀ ਹੋਣਾ, ਛਿੱਗੀ ਹੋਣਾ, ਫਿਰ ਜਵਾਨ ਹੋਣਾ ਵੱਛੀ ਨੇ ਹਨਾ।
ਹੂੰ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਚਾਰ ਸਾਲ ਹਜੇ ਇਹਦੇ ਵਧਣ ਚ ਹੀ ਪਏ ਆ ਬਈ। ਹਾਂਜੀ ਬਈ।
ਤੇ ਕੀ ਜੱਜਮੈਂਟ ਕਰਦੇ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਜੱਜਮੈਂਟ ਦੀ ਮਾਂ ਤਾਂ ਹੁਣ ਇਸ ਟਾਈਮ ਕਹਿੰਦੇ ਬਾਈ, ਉਹ ਬਾਈ ਉਹ ਬੰਦਾ ਕਹਿੰਦਾ ਸੀ ਜਿਹਤੋਂ ਆਪਾਂ ਗਾਂ ਲਈ, ਉਹ ਕਹਿੰਦਾ ਵੀ ਮੈਂ ਮਾਂ ਨੇ ਦਿੱਤਾ ਸੀ ਵੀਹ ਕਿਲੋ ਦੁੱਧ, ਵੀ ਨਾਰਮਲ ਸੇਵਾ ਤੇ ਵਧੀਆ, ਇਹਦੀ ਮਾਂ ਵੀ ਚੰਗੀ ਸੀ।
ਠੀਕ ਆ, ਠੀਕ ਆ,
ਠੀਕ ਆ, ਵੱਛੀ ਤੇ ਉਮੀਦ ਕਰਦੇ ਸੁਖਰਾਜ ਵੀ ਵੀਹ ਕਿਲੋ ਦੁੱਧ ਠੰਡਾ ਦੇ ਦੂਗੀ, ਅਠਾਰਾਂ ਤੋਂ ਵੀਹ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ, ਬੰਦੇ ਸੇਵਾ ਵਾਲੇ ਹੋਣ।
ਠੀਕ ਹੈ। ਅਠਾਰਾਂ ਤੋਂ ਵੀਹ, ਅਠਾਰਾਂ ਵੀਹ ਕਿਲੋ ਆਰਾਮ ਨਾਲ ਦੇ।
ਕਿਉਂ ਜਾਣ ਜੋ ਜਾਣ ਜੂਣ ਵੱਛੀ ਚ ਬਹੁਤ ਆ, ਚਮਕ ਦਮਕ ਬਹੁਤ ਆ, ਐ ਸਲੀਨਾ ਪਿੰਡਾ ਕਹਿ ਸਕਦੇ ਆਪਾਂ, ਤੇ ਕਦੇ ਲਿੱਸੀ ਵੀ ਨਹੀਂ ਹੁੰਦੀ ਗਾ, ਵੀ ਜਵਾਨੀ ਤੇ ਨਹੀਂ ਰਹੂਗੀ।
ਸਹੀ ਗੱਲ ਆ, ਪੂਰੀ ਨਰੋਈ ਆ ਚਮ। ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ ਬਈ।
ਤੇ ਬਈ ਇਹ ਆਪ ਕਿਹੜੇ ਸੀਮਨ ਦੀ ਆ?
ਇਹ ਆਪ ਨਹੀਂ ਬਈ ਐਵੇਂ ਕਨਫਰਮ, ਪਰ ਅੱਗੇ ਜਿਹੜਾ ਇਹਦਾ ਲੱਗਿਆ ਡੈਨਮਾਰਕ ਦਾ ਪੰਜਾਹ, ਇੱਕ ਮਿੰਟ ਮੇਰੇ ਕੋਲ ਡਿਟੇਲ ਹੈਗੀ ਇਹਦੀ, ਮੈਂ ਬੰਦੇ ਤੋਂ ਲੈ ਕੇ ਆਇਆ ਸੀਗਾ।
ਹਾਂਜੀ, ਠੀਕ ਆ। ਲਓ ਵੀ ਸੱਜਣੋ, ਇਹ ਨਹੀਂ ਗੱਲ ਵੀ ਕੋਈ ਗੱਪ ਆ, ਵਾਕਿਆ ਹੀ ਬਾਈ ਕੋਲੇ ਆ ਸੀਮਨ ਭੇਜਿਆ, WhatsApp ਕੀਤਾ।
ਹੂੰ ਡੈਨਮਾਰਕ ਹੁੱਕ ਦੇ ਪੰਜਾਹ ਜ਼ੀਰੋ ਪਚੱਤਰ ਦੀ ਆ।
ਹਾਂ ਵਾਕਿਆ ਹੀ ਬਾਈ, ਆਪਾਂ ਡਾਕਟਰ ਤੋਂ ਵੀ ਕਨਫਰਮ ਕੀਤਾ, ਵਾਕਿਆ ਹੀ ਬਾਈ ਕੋਲੇ ਸੀਗਾ ਆਪਣੇ।
ਹਾਂਜੀ ਹਾਂ, ਸੀਮਨ ਬੰਦਿਆਂ ਨੇ ਦਿੱਤਾ ਆਪਾਂ ਨੂੰ ਵੀ ਜਿਹੜੀ ਅੱਗੇ ਗੱਭਣ ਇਹ ਡੈਨਮਾਰਕ ਦੇ ਹੁੱਕ ਸੀਮਨ ਦੀ ਪੰਜਾਹ ਜ਼ੀਰੋ ਪਚੱਤਰ ਤੋਂ ਗੱਭਣ ਚੰਗੀ ਮਤਲਬ ਵੱਛੀ ਦਿੱਤੀ ਤਾਂ ਵਧੀਆ ਹੋਊਗੀ।
ਠੀਕ। ਹੂੰ ਲਓ ਬਈ ਸੱਜਣੋ, ਇਸ ਤੋਂ ਅੱਗੇ ਤੁਸੀਂ ਗੂਗਲ ਤੇ ਵੀ ਸਰਚ ਮਾਰ ਸਕਦੇ ਆ ਇਸ ਬੁੱਲ ਬਾਰੇ।
ਹਾਂਜੀ ਹਾਂਜੀ ਮਾਰ
ਤੇ ਅਸੀਂ ਵੀ ਮਾਰੀ ਆ, ਤੁਸੀਂ ਆਪ ਵੀ ਕਨਫਰਮ ਕਰ ਲੈਣਾ। ਤੇ ਦਿਨ ਕਿੰਨੇ ਲੈ ਜੂਗੀ ਬਾਈ?
ਦਿਨ ਮਾਲਕਾਂ ਨੇ ਦੱਸਣ ਤੇ ਵੀ ਦਸ ਪਏ ਇਹਦੇ ਪੂਰੇ ਅੱਜ।
ਹਜੇ ਦਸ ਦਿਨ ਬਾਕੀ ਆ।
ਹਾਂਜੀ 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 ਬਈ।
ਠੀਕ ਆ। ਲਓ ਵੀ ਸੱਜਣੋ, ਚੰਗੇ ਕੱਦ ਕਾਠ ਦੇ ਵਿੱਚ ਆ, ਪੰਜਾਬ ਵਾਲੀ ਜਰਸੀ ਆ ਦੋਸਤੋ। ਵੇਲ ਵੂਲ ਵੀ ਚੰਗੀ ਹੈ ਤੇ ਕੱਦ ਕਾਠ ਵੀ ਚੰਗਾ ਦੋਸਤੋ, ਵੇਖ ਸਕਦੇ ਆ।
ਥਣ ਵੀ ਬਹੁਤ ਸੋਹਣਾ ਕੱਢੂਗੀ ਬੱਚੀ ਵੀਰੇ।
ਵੇਖ ਸਕਦੇ ਆ ਮੂੰਹ ਮੱਥਾ ਦੋਸਤੋ, ਬਹੁਤ ਸੋਹਣਾ ਮੂੰਹ ਮੱਥਾ
ਹਾਂ, ਨਿੱਕੀ ਬੂਥੀ ਦੀ ਆ,
ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦਸ ਦਿਨਾਂ ਦੀ ਕੱਚੀ ਆ ਦੋਸਤੋ ਹਜੇ, ਉਸ ਢੰਗ ਨਾਲ ਜੱਜਮੈਂਟ ਕਰ ਲਿਓ ਜੇ। ਥੋੜੀਆਂ ਭਲਾਂ ਜ਼ਰੂਰ ਆ, ਹਵਾਨਾ ਦੋਸਤੋ ਸੋਹਣਾ ਬਣਾਇਆ ਹੋਇਆ ਇਸ ਵਕਤ ਵੀ।
ਝੋਲੀ ਵਾਲੀ ਜਿੰਨੀ ਕਰੇਗਾ ਝੋਲੀ ਕੱਢੂਗੀ ਫੁੱਲ ਬੱਚੀ, ਸੂ ਤੱਕ ਲੇਵਾ ਲਾਊਗੀ ਬੱਚੀ।
ਸਹੀ ਗੱਲ, ਵੇਖ ਸਕਦੇ ਆ ਪੂਰਾ ਚੌੜਾ ਦੋਸਤੋ ਹਵਾਨਾ ਮਗਰਲੇ ਪਾਸੇ ਨੂੰ ਆ, ਵੇਖ ਸਕਦੇ ਆ ਦੂਜੀ ਸਾਈਡ ਤੋਂ ਵੀ।
ਇਹਦਾ ਨਾ ਵਧੀਆ ਬਣੀ ਹੋਈ ਸੀ ਵੀਰੇ, ਪੈਂਡੇ ਤੇ ਆਈ ਆ ਨਾ ਬੱਚੀ, ਪੈਂਡੇ ਤੋਂ ਚੱਲ ਕੇ ਤਾਂ ਚੱਕ ਗਈ ਲੇਵਾ ਕੋਲ ਕਹਿ ਸਕਦੇ ਹੋ।
ਠੀਕ ਆ ਜੀ।
ਹਜੇ ਗੋਂਦੀ ਆਉਂਦੀ ਹੈ ਬੱਚੀ ਨੂੰ।
ਲਓ ਵੀ ਸੱਜਣੋ, ਬਾਈਆਂ ਦਾ ਦੂਰੋਂ ਆਈ ਹੈ, ਇਸ ਕਰਕੇ ਥੋੜਾ ਜਿਹਾ ਹਵਾਨਾ ਇਹਨੇ ਚੱਕਿਆ ਹੋਇਆ, ਹਵਾਨਾ ਸੋਹਣਾ ਬਣਾਇਆ ਹੋਇਆ ਸੀਗਾ। ਬਾਕੀ ਭਲਾਂ ਦੇ ਵਿੱਚ ਦੋਸਤੋ ਐਡੀ ਹਵਾਨੇ ਦੀ ਥੋੜੀ ਤੱਕ ਘੱਟ ਆਉਂਦੀ ਆ, ਵੇਖ ਸਕਦੇ ਆ ਮੂਹਰ ਨੂੰ ਭਲਾਂ ਬਹੁਤ ਹੋਈਆਂ ਪਈਆਂ।
ਥਣ ਵੀ ਬਿੱਥਾਂ ਤੇ ਆ ਪੂਰੇ ਚੰਗੇ, ਮਤਲਬ ਵਧੀਆ ਸੋਹਣਾ ਕੱਢੂਗੀ, ਥਣ ਵੀ ਵਧੀਆ ਕੱਢੂਗੀ ਬੱਚੀ। ਹਜੇ ਭਲਾ ਕਰਕੇ ਜਾ ਕੇ।
ਤੋੜ ਕੇ ਬਾਈ।
ਹਾਂਜੀ ਬਈ ਤੋਰ ਦਿੰਦੇ
ਬਾਕੀ ਰਾਜੀ ਭਲੀ ਦੋਸਤੋ ਬਹੁਤ ਆ, ਲਿੱਸੀ ਹੋਣ ਵਾਲੀ ਕੋਈ ਹੈ ਨੀ ਗੀ ਇਹ ਚ ਵੀ ਲਿੱਸੀ ਹੋਊਗੀ ਦੁੱਧ ਨਾਲ। ਰਾਜੀ ਦੋਸਤੋ ਇਹਨੇ ਰਹਿਣਾ, ਜੇ ਕੋਈ ਵੀਰ ਸਾਹਮਣਾ ਨਾਲ ਜਾਂਦਾ ਸੇਵਾ ਕਰਨ ਵਾਲਾ ਦੁੱਧ ਚੰਗਾ ਸੋਹਣਾ ਪਿਆ ਜੂਗੀ ਦੋਸਤੋ। ਵੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ, ਪੂਰਾ ਚੌੜਾ ਤੇ ਗੈਪ ਦੇ ਉੱਤੇ ਥਣ ਲੱਗਿਆ ਹੋਇਆ ਦੋਸਤੋ। ਤੋਰਾ ਤਾਰਾ ਦੋਸਤੋ ਚੰਗਾ। ਪੰਜਾਬ ਵਾਲੀ ਦੋਸਤੋ ਵਿਰਲੀ ਨਿਕਲਦੀ ਆ, ਆਮ ਛੋਟੀਆਂ ਜਰਸੀਆਂ ਨਿਕਲਦੀਆਂ ਤੇ ਆ ਐਚ ਐਫ ਕ੍ਰਾਸ ਵੈੜ ਖੜੀ ਆ ਦੋਸਤੋ, ਬਰੋਬਰ ਆਉਂਦੀ ਆ, ਦੇਖ ਸਕਦੇ ਆ।
ਆਪਾਂ ਹੁਣ ਗਰਮੀ ਗਰਮੀ ਜਰਸੀ ਤੇ ਹੀ ਕੰਮ ਕਰਨਾ ਬਈ ਜ਼ਿਆਦਾ।
ਠੀਕ ਆ,
ਤੁਹਾਡੇ ਸਾਹਮਣੇ ਆਪਾਂ ਪਿਛਲੀ ਵਾਰ ਵੀ ਇਦਾਂ ਦੀ ਵੇਚੀ ਤੁਹਾਡੀ ਵੀਡੀਓ ਤੇ ਵੈੜ ਖੀਰੀ ਸੀ ਉਹ ਵੀ, ਉਹ ਪਚਾਨਵੇਂ ਹਜ਼ਾਰ ਦੀ ਵੇਚੀ ਸੀਗੀ ਆਪਾਂ।
ਠੀਕ ਆ ਬਈ, ਠੀਕ ਆ। ਵਾਕਈ ਜਦੋਂ ਵੀ ਆਈ ਦਾ ਤੁਹਾਡੇ ਕੋਲ ਜਰਸੀ ਹੁੰਦੀ ਆ ਤੇ ਟੌਪ ਦੀ ਹੁੰਦੀ ਆ।
ਹਾਂਜੀ ਹਾਂ, ਹੁੰਦੀ ਹੁੰਦੀ ਆ, ਮਾੜੀ ਨਹੀਂ ਬਈ।
ਹੂੰ ਹਾਂ, ਬਾਕੀ ਬਹੁਤੇ ਵੀਰ ਕਰਦੇ ਆ, ਚਲੋ ਵਪਾਰ ਆ, ਜਿਹਨੂੰ ਕੋਈ ਰੋਟੀ ਮਿਲਦੀ ਆ ਜਿਹੜੇ ਕੰਮ ਚੋਂ ਉਹ।
ਆਪਾਂ ਹਿਮਾਚਲ ਵਾਲੀ ਲਈ ਫਿਰ ਗਿਆ ਨਾ, ਅੱਠ ਕਿਲੋ ਦੁੱਧ ਦੇਵੇ। ਹਾਂਜੀ, ਜਿਹੜੀ ਪਿਛਲਾ ਜੋੜਾ ਗਿਆ ਸੀ ਜਰਸੀ ਨਾਲ, ਡੀਐਸਪੀ ਸੀ ਅੰਕਲ, ਉਹ ਰਿਟਾਇਰ ਹੋਇਆ ਐਸਪੀ ਸੀ ਚੰਡੀਗੜ੍ਹ ਤੋਂ, ਉਹ ਲੈ ਕੇ ਗਿਆ ਚੰਡੀਗੜ੍ਹ ਗਿਆ ਜੋੜਾ, ਵੀਡੀਓ ਤੇ ਗਿਆ ਸੀਗਾ।
ਠੀਕ ਠੀਕ ਆ, ਚੰਡੀਗੜ੍ਹ ਗਿਆ।
ਹਾਂਜੀ ਬਈ, ਵਧੀਆ ਸੀਗਾ, ਰਿਸਪਾਂਸ ਵੀ ਵਧੀਆ, ਵੀਡੀਓ ਦਾ ਫੋਨ ਵੀ ਬਹੁਤ ਆਏ ਤੇ ਗਾਵਾਂ ਵੀ ਚੰਗੇ ਇਹ।
ਠੀਕ ਠੀਕ ਆ ਬਈ, ਠੀਕ ਆ। ਤੇ ਇਹਦਾ ਕੀ ਮੁੱਲ ਭਾਅ ਕਰਾਂਗੇ ਬਾਈ?
ਮੁੱਲ ਅੱਜ ਦੀ ਘੜੀ ਮੁੱਲ ਕਰਾਉਣਾ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਬੱਚੀ ਦੇਵਾਂਗੇ।
ਹਾਂਜੀ ਬਾਈ, ਪਝੱਤਰ ਹਜ਼ਾਰ ਦੀ।
ਹਾਂ, ਜਿੱਦਣ ਤਿਆਰ ਹੋ ਗਏ ਹੋ ਸਕਦਾ ਪਚਾਸੀ ਦੀ ਬਣਾ ਦੇਗੇ।
ਲਓ ਵੀ ਸੱਜਣੋ, ਇਹ ਬਾਈਆਂ ਦਾ ਇਸੇ ਕਰਕੇ ਆਪਾਂ ਰੇਟ ਡਾਊਨ ਦੇ ਰਹੇ ਆ ਕਿਉਂਕਿ ਮੰਡੀਆਂ ਮੁੰਡੀਆਂ ਬੰਦ ਹੋਈਆਂ ਪਈਆਂ, ਵਪਾਰ ਲਾਈਨ ਥੋੜੀ ਡਾਊਨ ਚੱਲ ਰਹੀ ਆ।
ਹਾਂ, ਮੰਡੀਆਂ ਬੰਦ ਆ ਜਿਹੜੀ। ਹਾਂ,
ਰੇਟ ਆਪਾਂ ਪਸ਼ੂ ਵੀ ਗਾਂ ਉਸੇ ਢੰਗ ਨਾਲ ਲੈ ਲਿਆ ਕਰਨਾ ਹੁਣ, ਤੇ ਗਾਂ ਦੇ ਵੀ ਉਸੇ ਭਾਅ ਨਾਲ ਦਿਆ ਕਰਨਾ।
ਜੇ ਮੰਨ ਕੇ ਚੱਲ ਸੁਖਰਾਜ ਮੰਡੀਆਂ ਚੱਲਦੀਆਂ ਹੁੰਦੀਆਂ, ਬੱਚੀ ਮੰਡੀ ਤੇ ਪਚਾਸੀ ਨੱਬੇ ਹਜ਼ਾਰ ਦੀ ਅੰਨੇ ਨੂੰ ਫੜਾ ਦਿੰਦੇ ਭਾਵਾਂ ਵੀ, ਮਤਲਬ ਬੱਚੀ ਜਿਸ ਹਿਸਾਬ ਨਾਲ ਬੱਚੀ ਚਮਕ ਦਮਕ ਅਸਲੀ ਨਾ ਪਿੰਡਾ ਐ ਗੋਲ ਮਟੋਲਾ ਕਿੱਡੀ ਮਿਲਦੀ ਨਹੀਂ ਏਡੀ ਜਰਸੀ ਤਾਂ।
ਹਾਂਜੀ, ਸਹੀ ਗੱਲ ਆ ਬਈ, ਸਹੀ ਸਹੀ ਗੱਲ ਆ।
ਹਾਂ, ਬਾਕੀ ਜਿਹੜਾ ਵੀ ਬਾਈ ਆਊਗਾ ਐ ਨਹੀਂ ਜਾਂਦਾ ਨਹੀਂਗਾ ਹੈਗਾ, ਬਸ ਬੱਚੀ ਕੱਲੀਆਂ ਭਲਾ ਭੁਲਾ ਬਾਨਾ ਬੱਚੀ ਨੇ ਚੰਗਾ।
ਹੂੰ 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 ਤੇ ਨਾ ਹੀ ਦੋਸਤੋ ਇਹ ਕੋਈ ਗਰਮੀ ਦਾ ਬਾਹਲਾ ਵੱਟਾ ਨਹੀਂ ਰੱਖਦੀਆਂ, ਪੂਰੇ ਦੁੱਧ ਦੇ ਜਾਂਦੀਆਂ ਐਚ ਐਫ ਵਹਿੜਾਂ ਨਾਲੋਂ ਦੋਸਤੋ ਜ਼ਿਆਦੇ।
ਹਾਂ, ਸ਼ਾਹੀ ਬਹੁਤ ਆ, ਨਾ ਤਾਂ ਚਿਚੜਾ ਨਾ ਜੂਆਂ ਨਾ ਹੀ ਫਾਲਤੂ ਵਾਲ ਝੜਦਾ ਬੱਚੀ ਦਾ, ਮਤਲਬ ਜਿਹੜਾ ਰੰਗ ਢੰਗ ਬੱਚੀ ਦਾ ਏਦਾਂ ਹੱਥ ਮਾਰ ਲਾ ਲਿਬੜੂ ਨਾ ਸੁਖਰਾਜ, ਭਾਵੇਂ ਇਹਨੂੰ ਚਿੱਕੜ 'ਚ ਛੱਡ ਕੇ ਨਾ ਬਾਹਰ ਲੈ ਦੇ ਪਿੰਡਾਂ, ਜਦੋਂ ਝਾੜ ਗਈ ਤਾਂ ਸੱਟ ਹੋ ਜਾਣੀ ਆ, ਬਾਲ ਨਹੀਂ ਝੜੇ ਬੱਚੀ ਦੇ।
ਸਹੀ ਗੱਲ। ਸਨੀਨ ਵਰਗਾ ਪਿੰਡਾ ਪਿਆ। ਠੀਕ ਆ, ਤੇ ਕਿੱਥੋਂ ਤਾਈਂ ਦੇ ਦਾਂਗੇ ਜਾਇਜ਼ ਜਾ ਭਾ?
ਬਾ ਪਝੱਤਰ ਹਜ਼ਾਰ ਦੀ ਦੇਵਾਂਗੇ ਵੱਡੇ ਬਾਈ, ਮਾਨ ਤਾਂ ਜਿਹੜਾ ਕੋਈ ਦੂਰੋਂ ਆਊਗਾ ਬੰਦਾ ਕੋਈ ਹਜ਼ਾਰ ਖੰਡ ਹੋਊ।
ਮਾਨਤਾਨ ਤਾਂ ਕਰੋਗੇ? ਲਓ ਵੀ ਸੱਜਣੋ, ਬਾਈਆਂ ਦਾ ਪਝੱਤਰ ਹਜ਼ਾਰ ਚੋਂ ਮਾਨ ਮਾਨਤਾਨ ਕਰ ਦਿਆਂਗੇ ਥੋੜਾ ਬਹੁਤਾ। ਤੇ ਇਹ ਦੋਸਤੋ ਆਫਰ ਤੁਹਾਨੂੰ ਇਸੇ ਕਰਕੇ ਆ ਕਿਉਂਕਿ ਮੰਡੀਆਂ ਮੁੰਡੀਆਂ ਬੰਦ ਆ,
ਵੀ ਮੰਡੀਆਂ ਬੰਦ ਹੁਣ ਲੱਗਣੀ ਹੈ ਮੰਡੀ, ਆਡੀਓ ਆ ਗਈ ਆ, ਮਤਲਬ ਵਿਦਆਊਟ ਪਰਚੀ ਪੁਰਚੀ ਲੱਗਣੀ ਹੈ ਮੰਡੀ, ਐ ਨਹੀਂ ਕੋਈ ਚੱਕਰ ਹੈਗਾ, ਪਰ ਨਹੀਂ ਘਰੇ ਵੇਚਾਂਗੇ ਮਾਲ, ਕੀ ਲੋੜ ਆ ਬਈ ਤਰ ਤਰਦੀ ਲੈਂਦੀ ਹਨਾ।
ਉਹ ਤਾਂ ਹਜੇ ਕੋਈ ਕਨਫਰਮ ਨਹੀਂ ਗਾ ਕੋਈ ਉੱਥੇ। ਹਾਂ, ਸਹੀ ਗੱਲ ਆ। ਇਹ ਤਾਂ ਇੱਕ ਹੀਰਾ ਜੀ, ਇਹਨਾਂ ਨੇ ਤਾਂ ਘਰੇ ਹੀ ਵਿਕ ਜਾਣਾ।
ਹਾਂ, ਇਹਨਾਂ ਘਰੇ ਵੇਚ ਜਾਣਾ। ਹਾਂਜੀ ਹਾਂਜੀ,
ਲਓ ਵੀ ਸੱਜਣੋ, ਅੱਜ ਇਹ ਟੌਪ ਦੀ ਜਰਸੀ ਜਿਹੜੀ ਸੀ ਖੀਰੀ ਆ, ਮੂੰਹੋਂ ਹੀ ਵਿਖਾ ਦੇਣਾ।
ਦੰਦ ਪੱਟ ਕੇ ਦਿਖਾ ਦਿੰਨੇ ਆਪਾਂ ਜੇ ਕੋਈ ਹੋਵੇ।
ਟੌਪ ਦੀ ਜਰਸੀ ਸੀ ਬਾਈ ਕੋਲੇ, ਇਹ ਤੁਹਾਨੂੰ ਦਿਖਾਤੀ ਆ। ਨੰਬਰ ਸਕਰੀਨ ਤੇ ਚੱਲ ਰਿਹਾ। ਸਹੀ ਗੱਲ ਆ ਬਾਈ, ਦੇਖ ਗਈ ਦੇਖ ਗਈ, ਖੀਰੀ ਆ ਬਿਲਕੁਲ ਦੋਸਤੋ।
ਸਾਈਡ ਤਾਂ ਸੀ।
ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।